ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਹਾਂਜੀ, ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਐਤਵਾਰ ਦਾ, ਟਾਈਮ ਜਿਹੜਾ ਹੋ ਚੁੱਕਿਆ ਸਵੇਰ ਦਾ। ਤੇ ਲਓ ਜੀ, ਆਪਾਂ ਨਵਾਉਣ ਲੱਗੇ ਸੀ ਮੱਝਾਂ, ਤੇ ਕਿਉਂਕਿ ਅੱਜ ਮੈਂ ਇਸ ਵਕਤ ਉਸ ਤੋਂ ਵੀ ਪਹਿਲਾਂ ਲੱਗ ਗਈ। ਪਹਿਲਾਂ ਮੈਂ ਅੱਠ ਵਜੇ ਲੱਗਦੀ ਹੁੰਦੀ ਸੀ ਤੇ ਅੱਜ ਇੱਥੇ ਸਾਢੇ ਕੁ ਸੱਤ ਦਾ ਟਾਈਮ ਆ, ਕਿਉਂਕਿ ਕੱਲ੍ਹ ਲਾਈਟ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ। ਅੱਠ ਵਜੇ ਲਾਈਟ ਬੰਦ ਹੋ ਗਈ ਸੀਗੀ ਤੇ ਰਾਤ ਨੂੰ ਮੈਨੂੰ ਲੱਗਦਾ ਸ਼ਾਇਦ ਨੌ ਸਾਢੇ ਨੌ ਵਜੇ ਲਾਈਟ ਆਈ ਸੀਗੀ। ਪੂਰਾ ਦਿਨ ਲਾਈਟ ਬੰਦ ਰਹੀ, ਫਿਰ ਬਹੁਤ ਪਰੇਸ਼ਾਨੀ ਜੀ ਆਈ। ਵੈਸੇ ਕੱਲ੍ਹ ਚਲੋ ਪਸ਼ੂ ਤਾਂ ਨਵਾ ਪਿਆ ਲਏ ਸੀ, ਪਰ ਕੱਪੜੇ ਕੁੱਪੜੇ ਰਹਿ ਗਏ, ਬਾਕੀ ਸਾਰਾ ਕੰਮ ਜਿਹੜਾ ਰਹਿ ਗਿਆ ਸੀਗਾ। ਤੇ ਚਲੋ ਜੀ, ਹੁਣ ਪਹਿਲਾਂ ਮੱਝਾਂ ਨੂੰ ਨਵਾ ਪਿਆ ਕੇ ਤੇ ਫਰਸ਼ ਧੋ ਦਈਏ। ਤੇ ਹਾਂਜੀ, ਲਓ ਜੀ, ਇੱਥੇ ਆਪਾਂ ਮੱਝਾਂ ਨੂੰ ਪਾਣੀ ਪਿਆ ਕੇ ਤੇ ਨਵਾਤਾ ਸੀਗਾ ਤੇ ਹੁਣ ਫਰਸ਼ ਧੋ ਰਹੇ ਹਾਂ। ਤੇ ਉਸ ਤੋਂ ਬਾਅਦ ਇੱਥੇ ਆਪਣੀ ਜਿਹੜੀ ਕਣਕ ਤੁਲ ਗਈ ਸੀਗੀ ਤੇ ਫਿਲਹਾਲ ਜਿਹੜੀ ਆਪਣੀ ਨਾ ਕਣਕ ਰਹਿੰਦੀ ਸੀਗੀ ਲੈ ਕੇ ਆਉਣ ਵਾਲੀ ਮੰਡੀ ਚੋਂ, ਤੇ ਉਹ ਕੁਛ ਤਾਂ ਲੈ ਆਂਦੀ ਸੀਗੀ ਤੇ ਕੁਛ ਬਾਕੀ ਸੀਗੀ, ਜਾਣੀ ਕਿ ਮੈਨੂੰ ਲੱਗਦਾ ਸ਼ਾਇਦ ਸੋਲਾਂ ਕੁ ਮਣ ਜਿਹੜੀ ਆਪਣੀ ਕਣਕ ਰਹਿੰਦੀ ਸੀਗੀ ਲੈ ਕੇ ਆਉਣ ਵਾਲੀ, ਉਹ ਹੁਣ ਲੈ ਕੇ ਆਏ ਸੀਗੇ। ਤੇ ਅਰਸ਼ਨੂਰ ਵੀ ਗੱਟੇ ਉਤਾਰ ਰਿਹਾ ਸੀਗਾ ਹੈ ਨਾ। ਤੇ ਜਦੋਂ ਬੱਚਾ ਵੱਡਾ ਹੋ ਜਾਂਦਾ, ਆਪਣੇ ਨਾਲ ਹੈਲਪ ਕਰਾਉਣ ਲੱਗ ਜਾਂਦਾ ਹੈ ਨਾ, ਤਾਂ ਮਨ ਖੁਸ਼ ਹੁੰਦਾ। ਤੇ ਆਪਣੇ ਆਪ ਹੀ ਲੱਗ ਗਿਆ, ਇਹਨੂੰ ਵਿਚਾਰੇ ਨੂੰ ਕਿਹਾ ਵੀ ਨਹੀਂ ਸੀਗਾ। ਕਹਿੰਦਾ ਮੰਮਾ ਮੈਂ ਲਾਵਾਂ ਵੀ ਬੋਰੀਆਂ, ਮੈਂ ਲਵਾਵਾਂ ਤੇ ਡੈਡੀ ਦੇ ਨਾਲ ਮੈਂ ਲੱਗ ਜਾਂਦਾ। ਤੇ ਮੈਂ ਕਿਹਾ ਸੀ ਚੱਲ ਵੀ ਮੈਂ ਤੇਰੇ ਨਾਲ ਲਵਾ ਦਿੰਦੀ ਹਾਂ, ਤੇ ਕਹਿੰਦਾ ਨਹੀਂ ਮੈਂ ਲਾ ਲੂੰਗਾ, ਮੈਂ ਇਕੱਲਾ ਲਾਊਂਗਾ, ਕਹਿੰਦਾ ਇਕੱਲਾ ਗੱਟੇ ਚੱਕੂੰਗਾ। ਤੇ ਫਿਰ ਵਿਚਾਰੇ ਨੇ ਜਿੰਨੇ ਕੁ ਵੀ ਲੱਥੇ ਹੈ ਨਾ ਤੇ ਉਨੇ ਕੁ ਲਾਤੇ ਗੱਟੇ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਇੱਥੇ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣ, ਕਿਉਂਕਿ ਹੁਣ ਮੈਂ ਸਬਜ਼ੀ ਸਵੇਰ ਦੇ ਟਾਈਮ 'ਤੇ ਹੀ ਬਣਾਉਣੀ ਹੁੰਦੀ ਹਾਂ। ਤੇ ਬਾਕੀ ਅੱਜ ਤਾਂ ਚਲੋ ਅਰਸ਼ਨੂਰ ਨੇ ਸਕੂਲ ਵੀ ਨਹੀਂ ਜਾਣਾ ਸੀਗਾ। ਤੇ ਫਿਲਹਾਲ ਸਬਜ਼ੀ ਨੂੰ ਆਪਾਂ ਲੱਗੇ ਹਾਂ ਤੜਕਾ ਲਗਾਉਣ। ਤੇ ਸਬਜ਼ੀ ਅੱਜ ਮੈਂ ਬਣਾਉਣ ਲੱਗੀ ਹਾਂ ਜੀ ਟਿੰਡੋ, ਦੇਸੀ ਟਿੰਡੋ। ਤੇ ਆਪਾਂ ਪਿਆਜ਼, ਹਰੀ ਮਿਰਚ ਪਹਿਲਾਂ ਭੁੰਨ ਲੈਂਦੇ ਹਾਂ ਥੋੜ੍ਹਾ ਜਿਹਾ। ਤੇ ਇੱਧਰ ਮੈਂ ਦੁੱਧ ਵੀ ਰੱਖ ਦਿੱਤਾ ਸੀ ਨਾਲ ਦੀ ਨਾਲ ਗਰਮ ਹੋਣ ਵਾਸਤੇ, ਕਿਉਂਕਿ ਦੁੱਧ ਨੂੰ ਵੀ ਉਬਾਲਾ ਦਵਾ ਕੇ ਨਾਲ ਦੀ ਨਾਲ ਠੰਡਾ ਕਰਕੇ ਫਰਿੱਜ ਦੇ ਵਿੱਚ ਲਾ ਦਿੰਦੇ ਹਾਂ। ਫਿਰ ਪੂਰਾ ਦਿਨ ਐਂ ਹੁੰਦਾ ਵੀ ਜੇ ਲਾਈਟ ਬੰਦ ਹੋ ਜੂਗੀ ਤਾਂ ਫਿਰ ਦੁੱਧ ਖਰਾਬ ਨਹੀਂ ਹੁੰਦਾ। ਤੇ ਬਾਕੀ ਅਸੀਂ ਵੈਸੇ ਚਾਹ ਵੀ ਉਬਾਲੇ ਵਾਲੇ ਦੁੱਧ ਦੀ ਪੀਂਦੇ ਹਾਂ, ਕਿਉਂਕਿ ਅਸੀਂ ਦੁੱਧ ਨੂੰ ਉਬਾਲਾ ਦਵਾ ਕੇ ਤੇ ਫਿਰ ਹੀ ਉਹਦੀ ਚਾਹ ਬਣਾਉਂਦੇ ਹਾਂ, ਉਹਦੇ ਉੱਪਰੋਂ ਮਲਾਈ ਲਾ ਕੇ। ਤੇ ਹਾਂਜੀ, ਲਓ ਜੀ, ਆਪਣਾ ਸਬਜ਼ੀ ਵਗੈਰਾ ਬਣ ਕੇ ਤੇ ਉਸ ਤੋਂ ਬਾਅਦ ਆਪਾਂ ਸਾਫ਼ ਸਫਾਈਆਂ ਦੇ ਕੰਮ ਸਾਰੇ ਸਵੇਰ ਦੇ ਨਿਬੇੜ ਲਏ ਸੀਗੇ। ਉਸ ਤੋਂ ਬਾਅਦ ਇੱਥੇ ਟਾਈਮ ਹੈਗਾ ਜੀ ਤਿੰਨ ਵਜੇ ਦਾ। ਹੁਣ ਆਪਾਂ ਮੱਝਾਂ ਨੂੰ ਸੰਨੀ ਕਰ ਲਈ ਸੀ ਤੇ ਅੱਜ ਲਾਈਟ ਬਿਲਕੁਲ ਵੀ ਬੰਦ ਨਹੀਂ ਹੋਈ ਸੀਗੀ। ਤੇ ਹੁਣ ਆਪਾਂ ਮੱਝਾਂ ਨੂੰ ਸੰਨੀ ਤਾਂ ਪਹਿਲਾਂ ਜਾਣੀ ਕਿ ਖਲ ਮੈਂ ਰਲਾ ਲਈ ਸੀ, ਹੁਣ ਦਾਣਾ ਲਾ ਰਹੀ ਹਾਂ। ਮੈਂ ਖਲ ਰਲਾ ਕੇ ਤੇ ਉਸ ਤੋਂ ਬਾਅਦ ਫਿਰ ਮੱਝਾਂ ਨੂੰ ਨਵਾਉਣ ਲੱਗ ਗਈ ਸੀ, ਜਾਣੀ ਕਿ ਮੈਂ ਪਾਣੀ ਪਾਤਾ ਥੋੜ੍ਹਾ ਥੋੜ੍ਹਾ ਮੱਝਾਂ ਦੇ ਉੱਪਰ, ਚੱਲ ਪਿੰਡਾ ਠੰਡਾ ਹੋ ਜਾਂਦਾ ਵੀ ਪਸ਼ੂ ਚਲੋ ਪੱਠੇ ਵਧੀਆ ਰੀਝ ਨਾਲ ਖਾ ਲੈਂਦਾ, ਜਾਣੀ ਕਿ ਹੈ ਨਾ ਸੰਨੀ ਰੱਜ ਕੇ ਖਾ ਲੈਣਗੀਆਂ।
ਤੇ ਹਾਂਜੀ, ਲਓ ਜੀ, ਆਪਾਂ ਇੱਥੇ ਹੁਣ ਦਾਣਾ ਤਕਰੀਬਨ ਸਾਰਾ ਲਾਤਾ ਤੇ ਕੁਛ ਮੈਂ ਸੰਨੀ ਜਾਣੀ ਕਿ ਇੱਧਰ ਨੂੰ ਕੱਲੀ ਤੂੜੀ ਕਰ ਦੂੰਗੀ, ਸਾਰੀ ਦੇ ਵਿੱਚ ਦਾਣਾ ਨਹੀਂ ਲਾਉਂਦੀ, ਇੱਧਰ ਨੂੰ ਕਰ ਦੂੰਗੀ। ਤੇ ਉਹ ਬਾਅਦ ਵਿੱਚ ਜਦੋਂ ਇਹਨਾਂ ਨੇ ਇਹ ਖਾ ਲਈ ਤਾਂ ਫਿਰ ਬਾਅਦ 'ਚ ਪਾਣੀ ਪਿਆ ਕੇ ਤੇ ਫਿਰ ਇਹਦੇ ਵਿੱਚ ਦਾਣਾ ਰਲਾ ਦੂੰਗੀ, ਕਿਉਂਕਿ ਇੱਕੇ ਵਾਰੀ ਸਾਰੀ ਦੇ ਵਿੱਚ ਦਾਣਾ ਲਾਤਾ ਤੇ ਫਿਰ ਨਾ ਇਹਨਾਂ ਨੇ ਡੋਲ ਦੇਣੀ ਹੈ ਥੱਲੇ, ਫਿਰ ਡੋਲਦੀਆਂ ਖੰਡਿਆ ਦਿੰਦੀਆਂ ਥੱਲੇ। ਤੇ ਲਓ ਜੀ, ਹੁਣ ਆਪਾਂ ਮੱਝਾਂ ਬੰਨ੍ਹ ਦਈਏ ਤੇ ਮੱਝਾਂ ਬੰਨ੍ਹ ਕੇ ਤੇ ਫਿਰ ਆਪਣੇ ਬਾਕੀ ਕੰਮਕਾਰ ਜਿਹੜੇ ਉਹ ਕਰਦੇ ਆ। ਪਹਿਲਾਂ ਨੂੰ ਮੱਝਾਂ ਨੂੰ ਬੰਨ੍ਹ ਦਈਏ। ਗੋਹਾ ਮੈਂ ਪਹਿਲਾਂ ਹੀ ਚੱਕ ਲਿਆ ਸੀਗਾ ਸੰਨੀ ਕਰਕੇ, ਫਿਰ ਮੈਂ ਗੋਹਾ ਚੱਕ ਕੇ ਤੇ ਲਾਈਟ ਸੀਗੀ ਤੇ ਫਿਰ ਮੈਂ ਇਹਨਾਂ ਨੂੰ ਨਵਾਉਣ ਲੱਗ ਗਈ ਤੇ ਪਾਣੀ ਜਿਹਾ ਪਾਤਾ ਉੱਤੇ, ਚਲ ਪਿੰਡਾ ਠੰਡਾ ਹੋ ਗਿਆ ਇਹਨੇ ਨਾਲ। ਹਾਂਜੀ, ਲਓ ਜੀ, ਆਪਾਂ ਮੱਝਾਂ ਨੂੰ ਸੰਨੀ ਕਰਕੇ ਬੰਨ੍ਹਿਆ ਆਏ ਸੀਗੇ ਤੇ ਹੁਣ ਮੈਂ ਲੱਗੀ ਸੀ ਕੱਪੜੇ ਤਹਿ ਲਾਉਣ। ਤੇ ਕੱਪੜੇ ਅੱਜ ਦੋ ਦਿਨਾਂ ਦੇ ਕੱਪੜੇ ਧੋਤੇ ਸੀਗੇ, ਕੱਲ੍ਹ ਨਹੀਂ ਧੋਤੇ ਸੀ ਲਾਈਟ ਕਰਕੇ। ਤੇ ਹੁਣ ਮੈਂ ਕੱਪੜੇ, ਮੈਂ ਕਿਹਾ ਚੱਲ ਨਾਲੇ ਤਾਂ ਕੱਪੜੇ ਤਹਿ ਲਾ ਕੇ ਰੱਖ ਦਿੰਦੀ ਹਾਂ ਤੇ ਜਿਹੜੇ ਪ੍ਰੈਸ ਕਰਨ ਵਾਲੇ ਹੋਏ ਉਹ ਤਾਂ ਇਸ ਤਰ੍ਹਾਂ ਹੀ ਮੈਂ ਰੱਖ ਦੂੰਗੀ, ਕਿਉਂਕਿ ਬਾਅਦ ਵਿੱਚ ਪ੍ਰੈਸ ਕਰੂੰਗੀ, ਰਾਤ ਦੇ ਟਾਈਮ 'ਤੇ ਪ੍ਰੈਸ ਕਰ ਲੂੰਗੀ। ਤੇ ਫਿਲਹਾਲ ਹੁਣ ਤਾਂ ਮੈਂ ਇਸ ਤਰ੍ਹਾਂ ਹੀ ਰੱਖ ਦੂੰਗੀ। ਜਿਹੜੇ ਦੂਸਰੇ ਹੋਏ ਕੱਪੜੇ ਉਹ ਤੈਅ ਬਿਨਾਂ ਪ੍ਰੈਸ ਤੋਂ ਜਾਣੀ ਕਿ ਤੇ ਉਹ ਮੈਂ ਤਹਿ ਲਾ ਕੇ ਰੱਖ ਦਿੰਦੀ ਹਾਂ। ਤੇ ਬਾਕੀ ਅੱਜ ਤਾਂ ਵੈਸੇ ਅਰਸ਼ਨੂਰ ਨੇ ਵੀ ਮੇਰੀ ਹੈਲਪ ਵਾਹਵਾ ਕਰਵਾਤੀ ਸਾਡੀ, ਤੇ ਕਿਉਂਕਿ ਉਹ ਨਾ ਆਪਣੇ ਆਪ ਜਾਣੀ ਕਿ ਜਦੋਂ ਉਹਨੂੰ ਕਹਿ ਦਿੰਦੇ ਹਾਂ ਕਿਸੇ ਕੰਮ ਨੂੰ ਤਾਂ ਲੱਗ ਜਾਂਦਾ ਆਖੇ, ਤੇ ਉਹਨੇ ਅੱਜ ਵਾਹਵਾ ਹੈਲਪ ਕਰਵਾਤੀ, ਚਲੋ ਸਾਡੀ ਹੈ ਨਾ ਸੌਖਾ ਹੋ ਗਿਆ। ਤੇ ਬਾਕੀ ਉਹੀ ਜਦੋਂ ਹੈ ਨਾ ਧੀ ਪੁੱਤ ਆਪਣਾ ਜਵਾਨ ਹੁੰਦਾ, ਕੋਈ ਵੀ ਆਪਣੇ ਨਾਲ ਕੰਮ ਧੰਦਾ ਕਰਵਾਉਂਦਾ ਹੈ ਨਾ, ਹੈਲਪ ਕਰਵਾਉਂਦਾ ਨਾ, ਤੇ ਮਨ ਸੱਚੀ ਬੜਾ ਖੁਸ਼ ਹੁੰਦਾ। ਤੇ ਬਾਕੀ ਬੱਚੇ ਨੂੰ ਉਵੇਂ ਆਦਤ ਪੈ ਜਾਂਦੀ ਹੈ, ਜੇ ਬੱਚੇ ਨੂੰ ਆਪਾਂ ਵਿਹਲਾ ਰੱਖੀਏ ਹੈ ਨਾ ਤੇ ਫਿਰ ਉਸੇ ਤਰ੍ਹਾਂ ਹੀ ਵਿਹਲੇ ਰਹਿਣ ਦੀ ਆਦਤ ਪੈ ਜਾਂਦੀ ਹੈ ਨਾ। ਤੇ ਬਾਕੀ ਕੰਮ ਵੀ ਸਿਖਾਉਣਾ, ਪੜ੍ਹਾਈ ਦੇ ਨਾਲ ਨਾਲ ਕੰਮ ਧੰਦਾ ਵੀ ਸਿਖਾਉਣਾ ਜਿਹੜਾ ਉਹ ਜ਼ਰੂਰੀ ਆ। ਤੇ ਬਾਕੀ ਜਿਸ ਦਿਨ ਘਰੇ ਹੁੰਦਾ ਨਾ ਤਾਂ ਫਿਰ ਸਕੂ ਸੋਰੀ ਖੇਤ ਵੀ ਚਲਾ ਜਾਂਦਾ ਹੁੰਦਾ ਆਪਣੇ ਡੈਡੀ ਦੇ ਨਾਲ। ਤੇ ਚਲੋ ਜੀ, ਆਪਾਂ ਹੁਣ ਕੱਪੜੇ ਜਿਹੜੇ ਤਹਿ ਲਗਾਉਣ ਵਾਲੇ ਸੀ ਉਹ ਲਾ ਤੇ ਤਹਿ, ਤੇ ਇਹ ਵਾਲੇ ਯੂਨੀਫਾਰਮ ਹੋ ਗਈ। ਬਾਕੀ ਜਿਹੜੇ ਕੱਪੜੇ ਪ੍ਰੈਸ ਵਾਲੇ ਉਹ ਮੈਂ ਇਸ ਤਰ੍ਹਾਂ ਹੀ ਰੱਖ ਦਿੰਦੀ ਹਾਂ, ਰਾਤ ਨੂੰ ਕਰੂੰਗੀ ਪ੍ਰੈਸ। ਤੇ ਹੁਣ ਬਾਕੀ ਕੰਮਕਾਰ ਜਿਹੜੇ ਆਪਣੇ ਉਹ ਕਰਦੇ ਹਾਂ ਆਪਾਂ। ਤੇ ਅੱਜ ਦੇ ਵਲੌਗ ਦਾ ਕਰਦੇ ਹਾਂ ਜੀ ਐਂਡ। ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ। ਠੀਕ ਆ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.